ਓਮ ਸ਼੍ਰੀ ਗਣੇਸ਼ਾय ਨਮः। ਓਮ ਸ਼੍ਰੀ ਦੁਰਗਾ ਦੇਵ्यै ਨਮੋ ਨਮः। ਓਮ ਹਨੂਮੰਤੇ ਨਮः। ਓਮ ਸ਼੍ਰੀ ਜਾਨਕੀ ਵੱਲਭ ਵਿਜਯਤੇ। ਓਮ ਸ਼੍ਰੀ ਕ੍ਰਿਸ਼ਨਾय ਨਮੋ ਨਮः। ਤੁਹਾਨੂੰ ਸਾਰਿਆਂ ਨੂੰ ਸ਼ਾਰਦੀय ਨਵਰਾਤਰੇ ਦੇ ਛਠੇ ਮਹਾਪਰਵ ਦੇ ਉੱਪਰ ਬਹੁਤ ਬਹੁਤ ਵਧਾਈ। ਅੱਜ ਮਾਂ ਭਗਵਤੀ ਜੀ ਦੇ ਛਠੇ ਸਵਰੂਪ ਮਾਂ ਕਾਤਿਆਇਨੀ ਦੇ ਰੂਪ ਦੇ ਵਿੱਚ ਉਹਨਾਂ ਦੀ ਪੂਜਾ ਕੀਤੀ ਜਾਂਦੀ ਹੈ। ਮਾਂ ਕਾਤਿਆਇਨੀ, ਜਿਨ੍ਹਾਂ ਦੇ ਕੇਵਲ ਸਮਰਨ ਮਾਤਰ ਦੇ ਨਾਲ ਹੀ ਸਾਧਕ ਨੂੰ ਧਰਮ, ਅਰਥ, ਕਾਮ ਔਰ ਮੋਕਸ਼ ਚਾਰੋਂ ਪਦਾਰਥ ਬੜੇ ਸੌਖੇ ਹੀ, ਸਹਿਜ ਹੀ ਪ੍ਰਾਪਤ ਹੋ ਜਾਂਦੇ ਹਨ। ਮਾਂ ਭਗਵਤੀ ਜੀ ਦਾ ਆਰਾਧਨ ਮੰਤਰ ਹੈ: ਓਮ ਚੰਦਰਹਾਸੋ ਉਜਵਲ ਕਰਾ ਸ਼ਾਰਦੁਲ ਵਰ ਵਾਹਨਾ, ਕਾਤਿਆਇਨੀ ਸ਼ੁਭਮ ਦਦਿਆ ਦੇਵੀ ਦਾਨਵ ਘਾਤਿਨੀ। ਭਗਵਤੀ ਸੁਖ ਸੰਪਤੀ ਪ੍ਰਦਾਨ ਕਰਦੀ ਹੈ ਔਰ ਕਸ਼ਟਾਂ ਦਾ ਨਾਸ਼ ਕਰਦੀ ਹੈ। ਜੋ ਭਗਵਤੀ ਹੈ, ਇਹਨਾਂ ਦੀ ਉਤਪਤੀ ਦੀ ਕਈ ਕਥਾਵਾਂ ਚੱਲਦੀਆਂ ਹਨ, ਜੋ ਰਿਸ਼ੀਆਂ ਮੁਨੀਆਂ ਤੋਂ, ਸਾਧੂ ਸੰਤਾਂ ਤੋਂ, ਮਹਾਤਮਾ ਤੋਂ ਸੁਣੀਆਂ ਗਈਆਂ ਨੇ। ਕਥਾ ਦੇ ਮੁਤਾਬਕ ਪੂਰਬ ਕਾਲ ਦੇ ਵਿੱਚ ਕਤ ਰਿਸ਼ੀ ਨਾਮ ਦੇ ਇੱਕ ਮਹਾਰਿਸ਼ੀ ਹੋਏ ਸੀ। ਉਹਨਾਂ ਨੇ ਭਗਵਤੀ ਆਦਿ ਸ਼ਕਤੀ ਜਗਦੰਬਾ ਦੇ ਨਿਰਾਕਾਰ ਸਵਰੂਪ ਦੀ, ਜੋਤੀ ਸਵਰੂਪ ਦੀ ਏਕ ਟਕ ਹੋ ਕੇ ਸੈਂਕੜੋਂ ਵਰਸ਼, ਹਜ਼ਾਰਾਂ ਵਰਸ਼ ਉਹਨਾਂ ਦੀ ਤਪੱਸਿਆ ਕੀਤੀ ਔਰ ਇਸ ਇੱਛਾ ਦੇ ਨਾਲ ਤਪੱਸਿਆ ਕੀਤੀ ਕਿ ਭਗਵਤੀ ਆਪ ਉਹਨਾਂ ਦੇ ਘਰ ਪੁੱਤਰੀ ਦੇ ਰੂਪ ਦੇ ਵਿੱਚ ਉਤਪੰਨ ਹੋਵੇ। ਉਹਨਾਂ ਦੀ ਕਠਿਨ ਤਪੱਸਿਆ ਤੋਂ ਪ੍ਰਸੰਨ ਹੋ ਗਏ। ਮਾਂ ਭਗਵਤੀ ਆਦਿ ਸ਼ਕਤੀ ਜੀ ਨੇ ਉਹਨਾਂ ਨੂੰ ਇਹ ਮਨੋਵਾਂਛਿਤ ਵਰਦਾਨ ਦਿੱਤਾ ਔਰ ਭਗਵਤੀ ਉਹਨਾਂ ਦੇ ਘਰ ਦੇ ਵਿੱਚ ਜਦੋਂ ਪੁੱਤਰੀ ਦੇ ਰੂਪ ਦੇ ਵਿੱਚ ਪ੍ਰਗਟ ਹੋਏ ਤਾਂ ਉਸ ਭਗਵਤੀ ਦਾ ਨਾਮ ਕਤ ਰਿਸ਼ੀ ਤੋਂ ਕਾਤਿਆਇਨੀ ਪਿਆ। ਭਗਵਤੀ ਜੀ ਦੇ ਸਮਰਨ ਮਾਤਰ ਦੇ ਨਾਲ ਹੀ ਸਾਰੀਆਂ ਜਦੋਂ ਮਨੋਕਾਮਨਾ ਪੂਰਨ ਹੁੰਦੀਆਂ, ਜਿਵੇਂ ਕਿ ਕਤ ਰਿਸ਼ੀ ਦੀ ਮਨੋਕਾਮਨਾ ਪੂਰਨ ਹੋਈ ਹੈ, ਉਸੇ ਤਰ੍ਹਾਂ ਤੁਸੀਂ ਵੀ ਜਦੋਂ ਭਗਵਤੀ ਜੀ ਦਾ ਚਿੰਤਨ ਕਰਦੇ ਹੈ, ਇੱਕ ਟਕ ਹੋ ਕੇ ਭਗਵਤੀ ਜੀ ਦਾ ਆਰਾਧਨ ਕਰਦੇ ਹੈ, ਆਪਣੀ ਮਨੋਵਾਂਛਿਤ ਇੱਛਾ ਉਹਨਾਂ ਦੇ ਸਾਹਮਣੇ ਰੱਖਦੇ ਹੈ, ਸਾਨੂੰ ਇੱਕ ਚੀਜ਼ ਸੋਚਣੀ ਚਾਹੀਦੀ ਹੈ ਕਿ ਜੋ ਸਾਡੀ ਇੱਛਾ ਹੋਵੇ, ਜੋ ਅਸੀਂ ਪਰਮਾਤਮਾ ਦੇ ਅੱਗੇ ਅਰਦਾਸ ਕਰਦੇ, ਪ੍ਰਾਰਥਨਾ ਕਰਦੇ, ਉਹ ਕੇਵਲ ਔਰ ਕੇਵਲ ਲੋਕ ਹਿੱਤ ਦੀ ਔਰ ਸਾਤਵਿਕ ਇੱਛਾ ਹੋਣੀ ਚਾਹੀਦੀ ਹੈ, ਤਦ ਹੀ ਪਰਮਾਤਮਾ ਉਸ ਨੂੰ ਪੂਰਨ ਕਰਦਾ ਹੈ। ਇੱਕ ਹੋਰ ਕਥਾ ਦੇ ਮੁਤਾਬਕ ਦੈਤਯ ਰਾਜ ਮਹਿਸ਼ਾਸੁਰ ਨੂੰ ਇਹ ਵਰਦਾਨ ਪ੍ਰਾਪਤ ਸੀ ਕਿ ਉਹ ਕਿਸੇ ਵੀ ਪੁਰਸ਼ ਦੇ ਹੱਥੋਂ ਨਹੀਂ ਮਰੇਗਾ। ਤਾਂ ਤ੍ਰਿਦੇਵ ਨੇ ਔਰ ਸਮਸਤ ਦੇਵਤਾਵਾਂ ਨੇ ਇਕੱਠੇ ਹੋ ਕੇ ਆਪਣੇ ਇੱਕ ਸ਼ਕਤੀ ਪੁੰਜ ਨੂੰ ਇੱਕ ਸੰਰਚਨਾ ਦਿੱਤੀ, ਜੋ ਕਿ ਜੋਤੀ ਸਰੂਪ ਭਗਵਤੀ ਆਦਿ ਸ਼ਕਤੀ ਜੀ ਦਾ ਸਰੂਪ ਸੀ। ਉਸ ਭਗਵਤੀ ਜੀ ਨੇ ਔਰ ਸਮਸਤ ਦੇਵਤਾਵਾਂ ਦੇ ਉਸ ਸ਼ਕਤੀ ਪੁੰਜ ਨੇ ਮਹਿਸ਼ਾਸੁਰ ਦੈਤ ਦਾ ਅੰਤ ਕੀਤਾ ਸੀ। ਤਦ ਤੋਂ ਹੀ ਮਾਂ ਭਗਵਤੀ ਜੀ ਦੇ ਇਸ ਸਰੂਪ ਦੀ ਬੜੀ ਵਿਧੀ ਵਿਧਾਨ ਔਰ ਬੜੀ ਸ਼ਰਧਾ ਦੇ ਨਾਲ ਪੂਜਾ ਕੀਤੀ ਜਾਂਦੀ ਹੈ। ਇੱਕ ਕਥਾ ਦੇ ਮੁਤਾਬਕ ਦੁਆਪਰ ਯੁੱਗ ਦੇ ਵਿੱਚ ਬ੍ਰਜ ਦੀਆਂ ਗੋਪੀਆਂ ਭਗਵਾਨ ਕ੍ਰਿਸ਼ਨ ਨੂੰ ਪ੍ਰਾਪਤ ਕਰਨੇ ਦੇ ਲਈ ਮਾਂ ਕਾਤਿਆਨੀ ਦੀ ਹੀ ਪੂਜਾ ਕਰਦੀਆਂ ਸੀ। ਅਗਰ ਕਿਸੇ ਦੇ ਵਿਵਾਹ ਦੇ ਵਿੱਚ ਕੋਈ ਰੁਕਾਵਟ ਆਂਦੀ ਹੈ, ਕੋਈ ਬਾਧਾ ਆਂਦੀ ਹੈ, ਜਾਂ ਕੋਈ ਆਪਣੇ ਵਿਵਾਹ ਹੋਣ ਤੋਂ ਬਾਅਦ ਕੋਈ ਘਰ ਦੇ ਵਿੱਚ ਇਸ ਤਰ੍ਹਾਂ ਦੇ ਕਸ਼ਟ ਕਲੇਸ਼ ਰਹਿੰਦੇ ਨੇ, ਤਾਂ ਤੁਸੀਂ ਵੀ ਭਗਵਤੀ ਕਾਤਿਆਨੀ ਜੀ ਦਾ ਆਰਾਧਨ ਕਰੋ। ਕੋਈ ਮੰਤਰ ਨਹੀਂ ਜਾਣਦੇ, ਤੰਤਰ ਨਹੀਂ ਜਾਣਦੇ ਜਾਂ ਕੋਈ ਸਾਧਨ ਵਿਧੀ ਨਹੀਂ ਜਾਣਦੇ, ਤਾਂ ਕੇਵਲ ਭਗਵਤੀ ਜੀ ਦੇ ਉਸ ਚਤੁਰਭੁਜ ਸਰੂਪ ਦਾ ਸਮਰਨ ਕਰਨਾ, ਜਿਸ ਦੇ ਇੱਕ ਹੱਥ ਦੇ ਵਿੱਚ ਅਭੈ ਮੁਦਰਾ ਹੈ, ਦੂਸਰੇ ਹੱਥ ਦੇ ਵਿੱਚ ਵਰ ਮੁਦਰਾ ਹੈ, ਤੀਸਰੇ ਹੱਥ ਦੇ ਵਿੱਚ ਖੜਗ ਤਲਵਾਰ ਹੈ ਔਰ ਚੌਥੇ ਹੱਥ ਦੇ ਵਿੱਚ ਕਮਲ ਦਾ ਫੁੱਲ ਹੈ। ਉਸ ਭਗਵਤੀ ਜੀ ਦਾ ਸ਼ਾਂਤ ਚਿੱਤ ਮਨ ਹੋ ਕੇ, ਭਗਵਤੀ ਜੀ ਦੇ ਸ਼ਰਧਾ ਪੂਰਵਕ ਹੋ ਕੇ, ਅੱਖਾਂ ਬੰਦ ਕਰਕੇ ਉਸ ਭਗਵਤੀ ਜੀ ਦੇ ਕੇਵਲ ਸਰੂਪ ਦਾ ਧਿਆਨ ਕਰ ਲਓ ਭਗਤੋ। ਤੁਹਾਡੇ ਘਰੇਲੂ ਹੀ ਨਹੀਂ, ਤੁਹਾਡੇ ਆਰਥਿਕ ਹੀ ਨਹੀਂ, ਤੁਹਾਡੇ ਸਮਾਜਿਕ ਹੀ ਨਹੀਂ, ਤੁਹਾਡੇ ਹਰ ਤਰ੍ਹਾਂ ਦੇ ਸ਼ਾਰੀਰਕ ਸਾਰੇ ਕਸ਼ਟ ਕੱਟ ਦੇਵੇਗੀ ਭਗਵਤੀ। ਕੇਵਲ ਉਸ ਦੇ ਚਿੰਤਨ ਦੀ ਇੱਕ ਲੋੜ ਹੈ ਕਿ ਅਸੀਂ ਉਹਨਾਂ ਦਾ ਚਿੰਤਨ ਕਿਵੇਂ ਕਰਦੇ ਹਾਂ। ਜਦੋਂ ਭਗਵਤੀ ਜੀ ਦਾ ਅਸੀਂ ਆਰਾਧਨ ਕਰਦੇ ਹਾਂ, ਤਾਂ ਅਗਰ ਕਿਸੇ ਦੇ ਵਿਆਹ ਸ਼ਾਦੀ ਦੇ ਲਈ ਤਾਂ ਇੱਕ ਰਿਸ਼ੀਆਂ ਦੁਆਰਾ ਜੋ ਭਗਵਤੀ ਜੀ ਦਾ ਮੰਤਰ ਹੈ, ਜੋ ਵੈਦਿਕ ਮੰਤਰ ਹੈ, ਉਸ ਦਾ ਤੁਸੀਂ ਧਿਆਨ ਕਰ ਸਕਦੇ ਹਾਂ। ਉਹ ਮੰਤਰ ਹੈ: ਕਾਤਿਆਇਨੀ ਮਹਾਮਾਏ ਮਹਾਯੋਗਿਨ੍ਯਧੀਸ਼ਵਰੀ ਨੰਦ ਗੋਪ ਸੁਤਮ ਦੇਵੀ ਪਤੀ ਕੁਰੂ ਤੇ ਨਮः। ਭਗਵਤੀ, ਜਿਸ ਤਰ੍ਹਾਂ ਤੁਸੀਂ ਬ੍ਰਜ ਦੀਆਂ ਗੋਪੀਆਂ ਦੀ ਮਨੋਕਾਮਨਾ ਪੂਰਨ ਕੀਤੀ ਹੈ, ਜਿਸ ਤਰ੍ਹਾਂ ਤੁਸੀਂ ਹਰੇਕ ਸਾਧਕ ਦੀ ਜੋ ਆਪ ਜੀ ਦਾ ਸੱਚੇ ਮਨ ਦੇ ਨਾਲ ਧਿਆਨ ਕਰਦਾ ਹੈ, ਉਸੇ ਤਰ੍ਹਾਂ ਹੇ ਭਗਵਤੀ, ਅਗਰ ਮੇਰੇ ਵਿਵਾਹ ਦੇ ਵਿੱਚ ਕੋਈ ਵੀ ਵਿਘਨ ਆਉਂਦਾ ਹੈ, ਅਗਰ ਕੋਈ ਲੜਕੀ ਹੈ, ਤਾਂ ਉਹ ਭਗਵਤੀ ਜੀ ਤੋਂ ਇਹ ਕਰੇ ਕਿ ਜਿਸ ਦੇ ਵੀ ਜੋ ਮੇਰਾ ਪਤੀ ਹੈ, ਉਹ ਨੰਦ ਗੋਪ ਸੁਤਮ, ਯਾਨੀ ਕਿ ਯੋਗ ਯੋਗੀਸ਼ਵਰ ਭਗਵਾਨ ਕ੍ਰਿਸ਼ਨ ਜੀ ਵਰਗਾ ਹੋਵੇ।
ਇਸ ਤਰ੍ਹਾਂ ਦਾ ਤੁਸੀਂ ਆਰਾਧਨ ਕਰਦੇ ਸਕਦੇ। ਲੜਕੇ ਵੀ ਮਾਂ ਭਗਵਤੀ ਜੀ ਦੇ ਚਰਨਾਂ ਦੇ ਵਿੱਚ ਆਪਣੀ ਵਿਵਾਹ ਸੰਬੰਧੀ ਇਹ ਮੰਤਰ ਦਾ ਜਾਪ ਕਰਕੇ ਪ੍ਰਾਰਥਨਾ ਕਰ ਸਕਦੇ ਹੈ ਕਿ ਜਿਵੇਂ ਤੁਸੀਂ ਬ੍ਰਜ ਦੀਆਂ ਗੋਪੀਆਂ ਦੇ ਮਨੋਵਾਂਛਿਤ ਵਰ ਦਿੱਤੇ ਨੇ, ਉਸੇ ਤਰ੍ਹਾਂ ਮੈਨੂੰ ਵੀ ਮੇਰੀ ਮਨੋਵਾਂਛਿਤ ਜੋ ਵਧੂ ਹੈ, ਉਹ ਪ੍ਰਦਾਨ ਕਰੋ। ਤੇ ਭਗਵਤੀ ਜੀ ਦਾ ਤੁਸੀਂ ਅੱਜ ਚਿੰਤਨ ਕਰਨਾ ਹੈ। ਇਸ ਚਿੰਤਨ ਦੇ ਨਾਲ ਨਾਲ ਸਾਨੂੰ ਆਪਣੇ ਸਮਾਜ ਦੇ ਪ੍ਰਤੀ ਵੀ ਚਿੰਤਨ ਜਾਰੀ ਰੱਖਣਾ ਹੈ। ਮੈਂ ਅੱਜ ਛਠਾ ਦਿਨ ਹੈ ਭਗਵਤੀ ਜੀ ਦਾ। ਮੈਂ ਜਦੋਂ ਵੀ ਚਰਚਾ ਕਰਦਾ ਹਾਂ ਸਾਡੇ ਵੈਦਿਕ ਸਾਹਿਤ ਦੀ, ਵੈਦਿਕ ਇਤਿਹਾਸ ਦੀ, ਵੈਦਿਕ ਸਾਡਾ ਜੋ ਚਰਿੱਤਰ ਹੈ, ਉਸ ਦੀ ਜਦੋਂ ਮੈਂ ਚਰਚਾ ਕਰਦਾ ਹਾਂ, ਉਸ ਦੇ ਨਾਲ ਨਾਲ ਮੈਂ ਅੱਜ ਦੇ ਮੌਜੂਦਾ ਸਮਾਜਿਕ ਚਿੰਤਨ ਦਾ ਵੀ ਜ਼ਰੂਰ ਜ਼ਿਕਰ ਕਰਦਾ ਹਾਂ, ਕਿਉਂਕਿ ਮੈਂ ਬਾਰ-ਬਾਰ ਕਹਿਣਾ ਹੈ ਕਿ ਸਾਡਾ ਸਮਾਜ ਜਦੋਂ ਸਵਸਥ ਹੋਵੇਗਾ, ਸਾਡਾ ਧਰਮ ਵੀ ਉਨਾ ਹੀ ਪ੍ਰਫੁੱਲਤ ਹੋਵੇਗਾ। ਸਵਸਥ ਦਾ ਮਤਲਬ ਸਰੀਰਕ ਤੌਰ ਤੇ ਵੀ ਹੈ, ਆਰਥਿਕ ਤੌਰ ਤੇ ਵੀ ਹੈ, ਬੌਧਿਕ ਤੌਰ ਤੇ ਵੀ ਹੈ। ਸਾਡਾ ਬੌਧਿਕ ਵਿਕਾਸ ਵੀ ਹੋਵੇ, ਅਸੀਂ ਆਰਥਿਕ ਰੂਪ ਤੇ ਵੀ ਸੰਪੰਨ ਹੋਈਏ, ਅਸੀਂ ਇੱਕ ਦੂਸਰੇ ਦੀ ਸਹਾਇਤਾ ਕਰੀਏ। ਅਗਰ ਮੇਰੇ ਮੁਹੱਲੇ ਦੇ ਵਿੱਚ ਕੋਈ ਛੋਟਾ ਮੋਟਾ ਕੰਮ ਕਰਦਾ ਹੈ, ਤਾਂ ਸਭ ਤੋਂ ਪਹਿਲਾਂ ਕੋਸ਼ਿਸ਼ ਕਰੋ ਕਿ ਅਸੀਂ ਆਪਣੇ ਮੁਹੱਲੇ ਵਾਲੇ ਨੂੰ ਹੀ, ਆਪਣੇ ਪਿੰਡ ਬਸਤੀ ਵਾਲੇ ਨੂੰ ਹੀ ਧਨ ਵਟਾਈਏ, ਤਾਂ ਕਿ ਉਸ ਦਾ ਵੀ ਆਜੀਵਿਕਾ ਚੱਲੇ, ਸਾਡੇ ਆਪਸ ਵਿੱਚ ਪਿਆਰ ਵੀ ਵਧੇਗਾ। ਕਿਉਂਕਿ ਜਦੋਂ ਅਸੀਂ ਬਾਰ-ਬਾਰ ਕਿਸੇ ਦੀ ਦੁਕਾਨ ਤੇ ਜਾਂ ਕਿਸੇ ਦੇ ਸਮਾਨ ਖਰੀਦਣ ਜਾਵਾਂਗੇ, ਤਾਂ ਉਸ ਨੂੰ ਵੀ ਪਤਾ ਲੱਗੇਗਾ ਕਿ ਇਹ ਬੰਦਾ ਮੇਰਾ ਸਹਾਇਕ ਹੈ। ਹੋ ਸਕਦਾ ਕਿ ਕਿਸੇ ਸਮੇਂ ਸਾਨੂੰ ਉਸ ਦੀ ਵੀ ਸਹਾਇਤਾ ਦੀ ਕਿਸੇ ਵੀ ਤਰ੍ਹਾਂ ਦੀ ਜ਼ਰੂਰਤ ਪਵੇਗੀ। ਦੇਵ ਪੂਜਾ ਤਦ ਹੀ ਸਫਲ ਹੈ ਜਦੋਂ ਅਸੀਂ ਆਪਣੇ ਸਮਾਜ ਦੇ ਵਿੱਚ ਸਮਰਸਤਾ ਬਣਾਉਂਦੇ ਹਾਂ, ਆਪਸੀ ਭਾਈਚਾਰਾ ਬਣਾਉਂਦੇ ਹਾਂ, ਭੇਦਭਾਵ ਨੂੰ ਦੂਰ ਕਰਦੇ ਹਾਂ। ਚਾਰ ਵਰਣਾਂ ਦੇ ਵਿੱਚ ਆਪਸੀ ਪਿਆਰ ਹੋਵੇ। ਚਾਰ ਵਰਣ ਇਸ ਤਰ੍ਹਾਂ ਹੋਣੇ ਚਾਹੀਦੇ ਜਿਵੇਂ ਇੱਕ ਮੰਜੇ ਦੇ ਚਾਰ ਪਾਵੇ ਹੁੰਦੇ ਹਨ। ਇੱਕ ਗਊ ਮਈਆ ਦੇ, ਕਪਲਾ ਗਊ ਮਈਆ ਦੇ ਚਾਰ ਪਾਉ ਹੈ, ਉਹੀ ਸਾਡੇ ਚਾਰ ਵਰਣ ਹੈ। ਔਰ ਚਾਰ ਵਰਣਾਂ ਦੀ ਆਪਣੀ ਆਪਣੀ ਹੀ ਅਹਿਮੀਅਤ ਹੈ। ਚਾਰੇ ਵਰਣ ਇੱਕ ਦੂਸਰੇ ਦੇ ਨਾਲ ਬੰਨੇ ਹੋਏ ਹੈ। ਕੋਈ ਵੀ ਵਰਣ ਦੂਸਰੇ ਵਰਣ ਤੋਂ ਬਿਨਾਂ ਪੂਰਨ ਨਹੀਂ ਹੋ ਸਕਦਾ। ਇਸ ਲਈ ਮੈਂ ਆਪ ਸਭ ਨੂੰ ਇਹ ਕਹੂੰਗਾ ਕਿ ਭਗਵਤੀ ਜੀ ਦਾ ਚਿੰਤਨ, ਭਗਵਤੀ ਜੀ ਦਾ ਆਰਾਧਨ, ਕਿਸੇ ਵੀ ਦੇਵ ਦਾ ਆਰਾਧਨ, ਆਪਣੇ ਇਸ਼ਟ ਦਾ ਆਰਾਧਨ, ਆਪਣੇ ਆਰਾਧਿਆ ਦਾ ਆਰਾਧਨ ਤਦ ਹੀ ਸਫਲ ਹੈ ਜਦੋਂ ਅਸੀਂ ਨਿਸਵਾਰਥ ਹੋ ਕੇ ਬਿਨਾਂ ਭੇਦਭਾਵ ਤੋਂ ਅਸੀਂ ਸਮਾਜ ਦੇ ਵਿੱਚ ਵੀ ਵਿਚਰਦੇ ਹਾਂ। ਅਸੀਂ ਆਪਣੇ ਹਰੇਕ ਕਾਰਜਕ੍ਰਮ ਦੇ ਵਿੱਚ, ਧਾਰਮਿਕ ਕਾਰਜਕ੍ਰਮ ਦੇ ਵਿੱਚ ਪ੍ਰਤੇਕ ਵਿਅਕਤੀ ਨੂੰ, ਮਤਲਬ ਸਮਾਜ ਦੇ ਹਰੇਕ ਅੰਗ ਦੇ ਵਿਅਕਤੀ ਨੂੰ ਆਪਣੇ ਘਰ ਬੁਲਾਉਂਦੇ ਹਾਂ। ਅਸੀਂ ਕਿਸੇ ਯੱਗ ਭੰਡਾਰੇ ਦੇ ਵਿੱਚ ਜਾਂਦੇ ਹਾਂ ਤਾਂ ਸਾਡੇ ਉਸੇ ਯੱਗੇ ਦੇ ਵਿੱਚ, ਹਵਨ ਦੇ ਵਿੱਚ ਸਾਡੇ ਸਮਾਜ ਦੇ ਪ੍ਰਤੇਕ ਵਿਅਕਤੀ ਦੀ, ਪ੍ਰਤੇਕ ਵਰਗ ਦੇ ਨਾਲ ਸੰਬੰਧਿਤ ਵਿਅਕਤੀ ਦੀ ਬਰਾਬਰ ਬਰਾਬਰ ਪ੍ਰਤੀਨਿਧਤਾ ਹੋਣੀ ਚਾਹੀਦੀ। ਯੱਗ ਵੀ ਤਦ ਹੀ ਸਫਲ ਹੈ ਸੋ ਅੱਜ ਤੁਸੀਂ ਮਾਂ ਭਗਵਤੀ ਕਾਤਿਆਇਨੀ ਜੀ ਦਾ ਪੂਜਨ ਆਰਾਧਨ ਕਰਨਾ ਹੈ। ਭਗਵਤੀ ਜੀ ਨੂੰ ਦੁੱਧ ਦੀ ਚੀਜ਼ਾਂ ਦਾ ਭੋਗ ਲਗਾਓ, ਦੁੱਧ ਦੀ ਚੀਜ਼ਾਂ ਦਾ ਦਾਨ ਕਰੋ, ਦਾਨ ਲੋੜਵੰਦ ਨੂੰ ਕਰੋ, ਜੋ ਸੁਪਾਤਰ ਹੈ, ਜਿਸ ਨੂੰ ਸੱਚੇ ਹੀ ਜ਼ਰੂਰਤ ਹੈ। ਔਰ ਵਿਦਿਆਰਥੀ ਮਾਂ ਸਰਸਵਤੀ ਜੀ ਦਾ ਚਿੰਤਨ ਵੰਦਨ ਕਰਨ। ਭਗਵਤੀ ਮਾਂ ਸਰਸਵਤੀ ਵਿਦਿਆ ਦਾਇਨੀ ਹੈ, ਵਿਦਿਆ ਤੋਂ ਹੀ ਤੁਸੀਂ ਧਨ ਲਕਸ਼ਮੀ, ਧਨ ਦਾ ਅਰਜਨ ਕਰੋਗੇ। ਤੋ ਜੋ ਵਿਦਿਆਰਥੀ ਵਰਗ ਹੈ, ਉਹ ਮਾਂ ਭਗਵਤੀ ਜੀ ਦਾ ਆਰਾਧਨ ਕਰਨਾ। या कुन्देन्दु तुषारहार धवला, या शुभ वस्त्रावृता, या वीणा वरदंड मंडित करा, या श्वेत पद्मासना, या ब्रह्म अच्युत शंकर प्रभृतिर्देवैः सदा वंदिता, सा मां पातु सरस्वती भगवती निःशेष जाड्यापहा। ਸਾਰੇ ਤੁਸੀਂ ਭਗਵਤੀ ਜੀ ਦਾ ਇਸ ਤਰ੍ਹਾਂ ਚਿੰਤਨ ਕਰਨਾ, ਮਾਂ ਭਗਵਤੀ ਆਦਿ ਸ਼ਕਤੀ ਜੀ ਦੇ ਮਾਂ ਸਰਸਵਤੀ ਸਰੂਪ ਦਾ ਇਸ ਤਰ੍ਹਾਂ ਵਿਦਿਆਰਥੀ ਵਰਗ ਚਿੰਤਨ ਕਰਕੇ ਪੜ੍ਹਨਾ, ਕਿਉਂਕਿ ਇਸ ਮੰਤਰ ਦੇ ਨਾਲ ਤੁਸੀਂ ਇਕਾਗਰ ਹੋਵੋਗੇ। ਪੜ੍ਹਾਈ ਤਾਂ ਤੁਹਾਨੂੰ ਕਰਨੀ ਪੈਣੀ ਹੈ। ਅਗਰ ਕੋਈ ਕਹਿੰਦਾ ਕਿ ਕੇਵਲ ਮੰਤਰ ਜਾਪ ਕਰਨੇ ਦੇ ਨਾਲ ਹੀ ਤੁਹਾਡੀ ਵਿੱਦਿਆ ਪੂਰਨ ਹੋਵੇਗੀ, ਨਹੀਂ, ਜੋ ਤੁਹਾਡੀ ਪੁਸਤਕਾਂ ਹੈ, ਜੋ ਤੁਹਾਡੀ ਪਾਠ ਪੁਸਤਕਾਂ ਹੈ, ਉਹ ਤੁਹਾਨੂੰ ਜ਼ਰੂਰ ਪੜ੍ਹਨੀ ਪਵੇਗੀ। ਅਸੀਂ ਮਹਾਮ੍ਰਿਤੁੰਜੇ ਮੰਤਰ ਦਾ ਜਾਪ ਕਰਦੇ ਹਾਂ। ਜਾਪ ਕਰਨੇ ਦੇ ਨਾਲ ਤੁਹਾਨੂੰ ਸੁਯੋਗਯ ਵੈਦ ਮਿਲ ਜਾਂਦਾ ਹੈ। ਜੋ ਦਵਾਈ ਤੁਹਾਨੂੰ ਅਸਰ ਨਹੀਂ ਕਰਦੀ, ਉਹ ਦਵਾਈ ਲੱਗਦੀ ਹੈ। ਔਸ਼ਧੀ ਆਪਣੀ ਜਗ੍ਹਾ ਹੈ, ਮੰਤਰ ਜਾਪ ਆਪਣੀ ਜਗ੍ਹਾ ਹੈ। ਜੋ ਮੰਤਰ ਜਾਪ ਹੈ, ਇਹ ਸਾਨੂੰ ਹਮੇਸ਼ਾ ਸਹੀ ਰਸਤਾ ਦਿਖਾਉਂਦੇ ਹਨ ਕਿ ਹੁਣ ਤੁਹਾਨੂੰ ਉਸ ਦੀ ਕਿਰਪਾ ਦੇ ਨਾਲ, ਪਰਮ ਪਿਤਾ ਪਰਮਾਤਮਾ ਦੀ ਕਿਰਪਾ ਦੇ ਨਾਲ ਤੁਹਾਨੂੰ ਅੱਛਾ ਵੈਦ ਮਿਲ ਜਾਂਦਾ, ਅੱਛਾ ਡਾਕਟਰ ਮਿਲ ਜਾਂਦਾ, ਅੱਛੀ ਦਵਾਈ ਲੱਗਣੀ ਸ਼ੁਰੂ ਹੋ ਜਾਂਦੀ ਹੈ। ਤਾਂ ਅਸੀਂ ਕੋਈ ਵੀ ਕੰਮ ਦੀ ਸ਼ੁਰੂਆਤ ਹੈ, ਆਪਣੇ ਇਸ਼ਟ ਦਾ, ਆਪਣੇ ਆਰਾਧਿਆ ਦਾ ਧਿਆਨ ਕਰਕੇ, ਆਦਿ ਸ਼ਕਤੀ ਦਾ, ਜੋਤੀ ਸਰੂਪ ਦਾ ਧਿਆਨ ਕਰਕੇ ਅਸੀਂ ਆਪਣਾ ਕੋਈ ਵੀ ਕਾਰਜ ਸ਼ੁਰੂ ਕਰੀਏ। ਔਰ ਅਗਰ ਤੁਹਾਡੇ ਜੀਵਨ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਚੱਲਦੇ ਕੰਮ 'ਚ ਕੋਈ ਬਾਧਾ ਆਉਂਦੀ ਹੈ, ਤਾਂ ਭਗਵਤੀ ਜੀ ਦਾ ਜੋ ਦੁਰਗਾ ਸਪਤਸ਼ਤੀ ਦੇ ਵਿੱਚ ਲਿਖਿਆ ਹੈ ਕਿ ਸਰਵ ਬਾਧਾ ਵਿਨਰਮੁਕਤੋ ਧਨ ਧਾਨਯ ਸੁਤਾਨਵਿਤਾ ਮਨੁష్ਯੋ ਮਤ ਪ੍ਰਸਾਦੇਨ ਭਵਿਸ਼ਯਤੀ ਨ ਸੰਸ਼ਯ, ਕਿ ਸਾਡੇ ਜੀਵਨ ਦੀਆਂ ਸਾਰੀਆਂ ਬਾਧਾਵਾਂ ਨੂੰ ਦੂਰ ਕਰੋ, ਸਾਨੂੰ ਧਨ, ਧਾਨਯ, ਅਨਾਜ, ਪੁੱਤਰ, ਪੁੱਤਰੀ ਔਰ ਸਾਡਾ ਜੋ ਵੰਸ਼ ਵਰਿੱਧੀ ਹੈ, ਉਹ ਕਰੋ ਔਰ ਸਾਡੇ ਜੀਵਨ ਦੇ ਹਰੇਕ ਕਸ਼ਟ ਦਾ ਹਰਨ ਕਰੋ। ਅੱਜ ਮਾਂ ਭਗਵਤੀ ਜੀ ਦੇ ਛਠੇ ਨਵਰਾਤਰੇ ਦੇ ਪਾਵਨ ਉਪਲਕਸ਼ ਦੇ ਉੱਪਰ ਮੈਂ ਤੁਹਾਨੂੰ ਸਭ ਨੂੰ ਲੱਖ ਲੱਖ ਵਧਾਈਆਂ ਦਿੰਦਾ ਹਾਂ। ਬੋਲੀਏ ਸਿਆਪਤੀ ਰਾਮਚੰਦਰ ਕੀ ਜੈ। ਜੈਕਾਰਾ ਮਾਂ ਭਗਵਤੀ ਨੈਣਾ ਦੇਵੀ ਜੀ ਦਾ। ਬੋਲ ਸੱਚੇ ਦਰਬਾਰ ਕੀ ਜੈ।